और जैसे उसको पकड़ने लगी, उसने तीन जनों को गन दिखाई, सारी तरफ गन घुमाई और वो भाग। हम कान्हा से पूड़ी खा के बाहर निकले। जैसे हम बाहर निकले, गाड़ी का ड्राइवर सो रहा था। हमने नॉक करने के लिए उसके दरवाजे पे नॉक किया तो इतने में पीछे से एक बाइक आई, वो उन्होंने हाथ से बैग खींच लिया मेरी मदर के। और जैसे वो आगे गए तो एक लड़के ने पीछे से आके उनको देख लिया कि वो स्नैच कर रहा है। उसने एक्टिवा उनको फंसाई, उनकी बाइक गिर गई। पर जैसे उसको पकड़ने लगे, उसने तीन जनों को गन दिखाई, सारी तरफ गन घुमाई और वो भाग गए।
कितने कितने लोग थे बाइक पे?
वो बाइक पे दो लड़के थे।
तो क्या नाम है आपकी मदर का?
रीटा रीटा कोचर।
कहाँ क्या क्या यहाँ पर लॉरेंस रोड क्या करने आए थे?
हम कान्हा पूड़ी खाने आए थे, बस निकलने लगे थे, वापस जा रहे थे दिल्ली।
आप अमृतसर के हो जहाँ बाहर से?
दिल्ली से आए थे वो लोग, दिल्ली से आए थे, मैं तो अमृतसर से।
और आप यहाँ से, ठीक है।
तो आपके डॉक्यूमेंट्स वगैरह सारा कुछ क्या क्या
सब कुछ था, कैश था, बहुत कुछ था।
पर्स में?
हम्म सारी बिलोंग।
तो अभी कंप्लेंट दे दी आपने पुलिस को?
हाँ जी।
कोई सीसीटीवी वगैरह आई है इसकी?
हाँ, सैंडोज होटल में आई, बाकी तो कुछ
कोई सीनियर अधिकारी यहाँ पर पहुंचे अभी तक?
कुछ आए हैं भी हैं, पर अभी एस एच ओ साहब को टाइम नहीं लगा शायद।
ठीक है, सीसीटीवी में आया कुछ?
हाँ, सैंडोज में आया, दिख रहा है, स्नैच भी हो रही है और गन भी दिखा रहा है, प्रॉपर क्लियर दिख रहा है।
ਜਗ੍ਹਾ ਮੌਜੂਦ ਹੋ ਤੇ ਕੀ ਗੱਲ ਹੋਈ ਹੈ?
ਇਹ ਜੀ ਅਸੀਂ ਕਾਨਾ ਸਵੀਟਸ ਲਾਰੈਂਸ ਰੋਡ ਮੌਜੂਦ ਹੈ ਜੀ। ਇੱਥੇ ਇੱਕ ਸਨੈਚਿੰਗ ਦਾ ਇੰਸੀਡੈਂਟ ਰਿਪੋਰਟ ਹੋਇਆ ਹੈ। ਮੌਕੇ ਤੇ ਤੁਰੰਤ ਆ ਗਏ ਆ ਤੇ ਉਹ ਸਾਰਾ ਉਹ ਵਾਕਿਆ ਵੇਖ ਕੇ, ਕੰਪਲੇਨੈਂਟ ਨਾਲ ਗੱਲ ਕਰਕੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜੇ ਬੰਦੇ ਫੜ ਕੇ ਤਾਂ ਉਹਨਾਂ ਨੂੰ ਸਲਾਖਾਂ ਪਿੱਛੇ ਦੇਵਾਂਗੇ ਜੀ।
ਕੰਪਲੇਨਰ ਕਹਿ ਰਿਹਾ ਕਿ ਗਨ ਪੁਆਇੰਟ ਦੇ ਉੱਤੇ ਜਿਹੜੀ ਹੈ ਸਨੈਚਿੰਗ ਦੀ ਵਾਰਦਾਤ ਨੂੰ ਜਿਹੜੇ ਅੰ- ਅੰਜਾਮ ਦਿੱਤਾ ਗਿਆ ਵਾ।
ਇਹ ਜਿਹੜੀ ਸਾਰੀ ਚੀਜ਼ ਆ, ਅਸੀਂ ਉਹ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਿਹੜੀ ਵੀ ਚੀਜ਼ ਸਾਹਮਣੇ ਆਏਗੀ ਤਾਂ ਉਦੋਂ ਉਸ ਮੁਤਾਬਕ ਹੀ ਅਸੀਂ ਕਾਰਵਾਈ ਕਰਾਂਗੇ, ਸਖਤ ਕਾਰਵਾਈ ਕਰਾਂਗੇ।
ਸਰ, ਕਿੰਨੇ ਪੈ- ਕਿੰਨੇ ਪੈਸੇ ਦੀ ਲੁੱਟ ਹੋਈ ਸੀ?
ਇਹਨਾਂ ਦੇ ਦੱਸਣ ਮੁਤਾਬਕ ਕੋਈ ਇੱਕ ਲੱਖ ਰੁਪਇਆ ਸੀਗਾ ਪਰਸ ਦੇ ਵਿੱਚ ਤੇ ਬਾਕੀ ਹੋਰ ਵੀ ਡਿਟੇਲ ਅਗਰ ਦੱਸਣਗੇ ਤਾਂ ਉਹਨੂੰ ਵੀ ਅਸੀਂ ਕੰਸੀਡਰ ਕਰਾਂਗੇ।
ਫੋ- ਫੋਨ ਟ੍ਰੇਸਿੰਗ ਤੇ ਲਾਇਆ, ਕਹਿੰਦੇ ਅੱਧਾ ਘੰਟਾ ਫੋਨ ਔਨ ਰਿਹਾ ਵਾ ਤਕਰੀਬਨ।
ਜੀ, ਫੋਨ ਅਸੀਂ ਉਹਦੀ ਲੋਕੇਸ਼ਨ ਵਗੈਰਾ ਚੈੱਕ ਕਰ ਰਹੇ ਹਾਂ ਤੇ ਫਿਲਹਾਲ ਉਹ ਤੋਂ ਸਾਨੂੰ ਅਜੇ ਕੋਈ ਲੀਡ ਨਹੀਂ ਮਿਲੀ ਤੇ ਹੋ ਸਕਦਾ ਵੀ ਕੁਝ ਸਮੇਂ ਬਾਅਦ ਸਾਨੂੰ ਉਹ 'ਚ ਕੋਈ ਲੀਡ ਮਿਲ ਜਾਵੇ ਜੀ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਬਿਲਕੁਲ, ਉਹ ਵੀ ਅਸੀਂ ਸਾਰਾ ਅਸੈਸਮੈਂਟ ਕਰ ਰਹੇ ਹਾਂ ਮੌਕੇ ਤੋਂ, ਜਿਹੜੀ ਵੀ ਆ ਉਹ ਅਸੀਂ ਆਇਡੈਂਟੀਫਿਕੇਸ਼ਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਅਸੀਂ ਇਹਨਾਂ ਨੂੰ ਬੰਦਿਆਂ ਨੂੰ ਫੜ ਕੇ ਅੰਦਰ ਦਈਏ ਜੀ।
ਇਹ ਬਾਹਰੋਂ ਆਈ ਸੀ, ਦਿੱਲੀ ਤੋਂ ਆਏ ਸੀ ਜਿਹੜੀ ਫੈਮਿਲੀ ਸੀਗੀ?
ਹਾਂਜੀ ਹਾਂਜੀ, ਇਹ ਦਿੱਲੀ ਤੋਂ ਆਏ ਸੀਗੇ ਜੀ।
ਪਰ ਸਰ, ਜੇ ਇੱਕ ਭੀੜ ਭਾੜ ਵਾਲੇ ਏਰੀਏ ਦੇ ਵਿੱਚ ਇਸ ਤਰ੍ਹਾਂ ਦੀ ਸਨੈਚਿੰਗ ਹੋ ਜਾਣੀ, ਉਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ ਜੀ, ਸਾਡੀ ਨਾਕਾਬੰਦੀ ਪੂਰੀ ਦਰੁਸਤਗੀ ਨਾਲ ਚੱਲ ਰਹੀ ਹੈ। ਇੱਕ ਸਕੈਟਰਡ ਇਨਸੀਡੈਂਟ ਹੋ ਜਾਂਦਾ ਕਿਸੇ ਏਰੀਏ ਦੇ ਵਿੱਚ, ਫਿਰ ਵੀ ਸਾਡੇ ਲਈ ਇੱਕ ਚੈਲੰਜ ਹੈ ਜੀ ਵੀ ਅਸੀਂ ਇਹਨੂੰ ਟਰੇਸ ਕਰਕੇ ਬੰਦਿਆਂ ਨੂੰ ਬਿਲਕੁਲ ਕੜੀ ਤੋਂ ਕੜੀ ਸਜ਼ਾ ਦਵਾਵਾਂਗੇ ਜੀ, ਇਨਵੈਸਟੀਗੇਟ ਪ੍ਰੋਪਰਲੀ ਕਰਾਂਗੇ।